ਸਾਰਿਆਂ ਨੂੰ ਪਿੰਡ ਆਪਣਾ ਸਿਰਸੜੀ ਆਈ ਕੋਟਕਪੂਰੇ ਮੰਡੀ ਤੋਂ ਇਹ ਪੱਠੇ ਲੈ ਕੇ ਆਏ ਸੀ ਵੀਰੇ, ਠੀਕ ਹੈ। ਕੱਲ ਇੱਥੇ ਲੱਗਿਆ ਤਿੰਨ ਸੌ ਨੂੰ ਪੰਜ ਟਰਾਲੀਆਂ ਸੀਗੀਆਂ, ਜਿੱਦੇ ਹੁਣ ਤਿੰਨ ਚਾਰ ਟਰਾਲੀਆਂ ਉੱਦੇ ਲਾਉਂਦੇ ਮਹਿੰਗੇ, ਜਿੱਦੇ ਹੋ ਜਾਂਦੀਆਂ ਦਸ ਚੌਦਾਂ ਟਰਾਲੀਆਂ, ਅੱਜ ਇਹਨਾਂ ਨੇ ਪੰਜਾਹ ਸੱਠ ਰੁਪਏ ਤੋਂ ਬੋਲੀ ਸ਼ੁਰੂ ਕੀਤੀ ਹੈ। ਤੇ ਮੇਰਾ ਵੀਰ ਬੇਨਤੀ ਹੈ, ਜਿਹਨੇ ਪੱਠੇ ਇੱਥੇ ਕੋਟਕਪੂਰੇ ਲੈ ਕੇ ਆਉਣੇ, ਦੋ ਸੌ ਰੁਪਏ ਤੋਂ ਘੱਟ ਪੱਠੇ ਨਾ ਵੇਚਣਾ ਹੋਵੇ ਕੋਈ ਵੀ, ਠੀਕ ਹੈ। ਇੱਥੇ ਸਾਰੀਆਂ ਟਰਾਲੀਆਂ ਖੜਾ, ਸਾਰੇ ਜ਼ਿਮੀਂਦਾਰਾਂ ਨੇ ਏਕਾ ਕੀਤਾ, ਭਰਾਵੋ ਏਕਾ ਕਰ ਲਓ, ਵੀ ਮਹਿੰਗੇ ਆ ਤੇ ਆਪਣੇ ਪੱਲੇ ਕੁਛ ਨਹੀਂ ਪੈਂਦਾ ਕਿ ਸੌ ਰੁਪਏ ਅਗਲੇ ਨੂੰ ਇੱਕ ਜਣੇ ਨੂੰ ਵਢਾਈ ਦਿੰਦੇ ਆ, ਠੀਕ ਹੈ ਨਾ। ਜਿਹਨੇ ਪੱਠੇ ਲੈ ਕੇ ਨਾ ਦੋ ਸੌ ਰੁਪਏ ਤੋਂ ਘੱਟ ਕੋਈ ਨਾ ਵੇਚੇ। ਅਸੀਂ ਸਾਰੀਆਂ ਟਰਾਲੀਆਂ ਖੜੀਆਂ ਬਈ, ਠੀਕ ਹੈ ਨਾ। ਹੁਣ ਪਿੱਛੇ ਬੰਦੇ ਬੈਠੇ ਆਪਦੇ, ਠੀਕ ਹੈ। ਉਹਨੂੰ ਸੌ ਆ ਬਈ ਜਿਹੜਾ ਇੱਥੇ ਦੋ ਸੌ ਰੁਪਏ ਦੇ ਘੱਟ ਪੱਠੇ ਵੇਚੂਗਾ। ਜਿਹਨੇ ਇੱਥੇ ਲੈ ਕੇ ਉਹਨੇ ਦੋ ਸੌ ਰੁਪਏ ਤੋਂ ਘੱਟ ਪੱਠੇ ਨਹੀਂ ਵੇਚਣੇ ਇੱਥੇ, ਠੀਕ ਹੈ ਨਾ। ਅੱਬਲ ਕੀ ਇੱਕ ਹਫ਼ਤਾ ਲੈ ਕੇ ਨਾ ਉਹ ਝੋਟੀ ਡਾਟ ਪੈ ਲੈਣ ਦੋ। ਜਿਹਨੇ ਤੂੜੀ ਵੇਚਣੀ ਆ ਆਪਦਾ ਰੇਟ ਫੁੱਲ ਦੇ ਕੇ ਵੇਚੋ, ਠੀਕ ਹੈ ਬਈ। ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ ਕੇ, ਆਹ ਸਾਰੇ ਵੇਖ ਲਓ ਟਰਾਲੀਆਂ ਸਾਰੀਆਂ ਵੇਖ ਲਓ ਬਈ।
ਭਾਈ ਦਿੱਤੀਆਂ ਨਹੀਂ ਸੀ।
ਅੱਜ ਅਸੀਂ ਮੋੜ ਕੇ ਜਾਣੀਆਂ ਬਈ ਸਾਰੀਆਂ ਟਰਾਲੀਆਂ, ਚੌਦਾਂ ਪੰਦਰਾਂ ਨੱਕ ਖੜੇ ਆ, ਸਾਰੀਆਂ ਟਰਾਲੀਆਂ ਵੇਖ ਲਓ ਇੱਥੇ, ਠੀਕ ਹੈ ਜੀ। ਕਿਸੇ ਨੇ ਨਹੀਂ ਪੱਠੇ ਆ ਕੇ ਹਫਤਾ ਬਈ ਇੱਥੇ ਪੱਠੇ ਨਾ ਲੈ ਕੇ ਆਓ, ਜਿਹੜਾ ਪੱਠੇ ਲੈ ਕੇ ਆਊ ਜ਼ਿਮੀਂਦਾਰ ਉਹਦੇ ਵਿਰੁੱਧ ਇੱਥੇ ਮਾਮਲਾ ਕੀਤਾ ਜਾਊਗਾ, ਠੀਕ ਹੈ ਨਾ।
ਇੱਥੇ ਇਕੱਠੇ ਹੋਣਾ ਮੋਟਰ।
ਸਾਰਿਆਂ ਨੇ ਕੱਲ ਨੂੰ ਇੱਥੇ ਗਿਆਰਾਂ ਵਜੇ, ਸਾਢੇ ਦਸ ਵਜੇ, ਗਿਆਰਾਂ ਵਜੇ ਇੱਥੇ ਇਕੱਠੇ ਹੋਇਆ ਕਰੋ ਬਈ ਆਪਦਾ, ਠੀਕ ਹੈ।
ਬਿਨਾਂ ਪੱਠੇ ਤੋਂ।